ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਇਹ ਆ ਬਠਿੰਡੇ ਦਾ ਰੇਲਵੇ ਸਟੇ- ਆਪਣਾ ਜਿਹੜਾ ਆਪਣਾ ਬੁੱਕ ਕੀਤਾ ਹੋਇਆ ਕੋਚ, ਯਾਨੀ ਕਿ ਸਲੀਪਰ ਡੱਬਾ ਹੈ। ਸਲੀਪਰ ਦੇ ਵਿੱਚ ਇੱਕ ਨੰਬਰ ਪਲੇਟਫਾਰਮ ਤੇ ਆਪਣੀ ਟ੍ਰੇਨ ਖੜੂ ਖੜੀ ਹੋਈ ਆ, ਦੇਖ ਲੈ ਕਿ ਜਾਂ ਰਹਿ ਜਾਂਦੇ ਨੇ, ਫਿਰ ਉਹ ਚੀਜ਼ ਮਨ ਜਿਹੇ 'ਚ ਰਹਿ ਜਾਂਦੀ ਹੈ ਵੀ ਯਾਰ ਮੈਂ ਉੱਥੇ ਗਿਆ ਨਹੀਂ, ਹਨਾ। ਤੇ ਜ਼ਰੂਰ ਦੱਸ ਦਿਓ ਕਮੈਂਟ ਕਰਕੇ ਵੀ। ਲਓ ਵੀ ਮਿੱਤਰੋ, ਪਾਉਣੇ ਚਾਲੇ, ਮਾਂ ਪਿਓ ਨੂੰ ਕਰਕੇ ਨਮਸਕਾਰ ਤੇ ਜੁੜੇ ਰਹੋ ਸਾਡੇ ਨਾਲ। ਤੇ ਹੁਣ ਆਪਾਂ ਚੱਲਦੇ ਹਾਂ। ਇਹ ਮਿੱਤਰੋ, ਆਪਾਂ ਪਹੁੰਚ ਗਏ ਟੋਲ ਟੈਕਸ ਤੇ। ਸਾਡੇ ਪਿੰਡ ਵਾਲਾ ਇਹ, ਸਾਡੇ ਪਿੰਡ ਦੇ ਯਾਨੀ ਕਿ ਲਵੇ ਲੱਗਦਾ ਟੋਲ ਟੈਕਸ, ਬੜਬਰ ਹਰੀਗੜ੍ਹ, ਹਨਾ। ਤੇ ਇੱਥੋਂ ਆਪਾਂ ਬੱਸ ਫੜਾਂਗੇ ਹੁਣ ਬਠਿੰਡੇ ਨੂੰ। ਬਠਿੰਡੇ ਤੋਂ ਆਪਾਂ ਫੜਾਂਗੇ ਟ੍ਰੇਨ। ਤੇ ਇੱਥੇ ਹੁਣ ਆਪਾਂ ਬੱਸ ਦੀ ਵੇਟ ਕਰਦੇ ਆਂ, ਜਿਹੜੀ ਵੀ ਬੱਸ ਆਊ ਬਠਿੰਡੇ ਵਾਲੀ ਆਪਾਂ ਉਹਦੇ ਚੱਲਦੇ ਆਂ ਤੇ ਅੱਗੇ ਮਿਲਦੇ ਆਂ। ਆਪਾਂ ਪਹੁੰਚ ਗਏ ਮਿੱਤਰੋ ਬਠਿੰਡਾ ਬੱਸ ਸਟੈਂਡ ਤੇ ਹੁਣ ਆਪਾਂ ਬਾਹਰ ਨੂੰ ਨਿਕਲਦੇ ਆਂ ਤੇ ਚੱਲਦੇ ਆਂ ਰੇਲਵੇ ਸਟੇਸ਼ਨ ਨੂੰ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਇਹ ਆ ਬਠਿੰਡੇ ਦਾ ਰੇਲਵੇ ਸਟੇ- ਆਪਣਾ ਰੇਲਵੇ ਸਟੇਸ਼ਨ ਆ ਗਿਆ, ਬੱਸ ਸਟੈਂਡ। ਟ੍ਰੈਫਿਕ ਬਹੁਤ ਆ ਮਿੱਤਰੋ, ਬਹੁਤ ਜ਼ਿਆਦਾ ਟ੍ਰੈਫਿਕ ਆ। ਆਖਰਕਾਰ ਆਪਾਂ ਪਹੁੰਚ ਗਏ ਬਠਿੰਡਾ ਜੰਕਸ਼ਨ ਤੇ ਇੱਥੇ ਆਊਗੀ ਆਪਣੀ ਟ੍ਰੇਨ। ਤੇ ਆਪਣੀ ਜਿਹੜੀ ਟ੍ਰੇਨ ਹੈ, ਯਾਨੀ ਕਿ ਇੱਕ ਨੰਬਰ ਇੱਕ ਨੰਬਰ ਪਲੇਟਫਾਰਮ ਤੇ ਆਊਗੀ। ਟਿਕਟ ਆਪਣੀ ਕਨਫਰਮ ਆ। ਸਲੀਪਰ ਦੇ ਵਿੱਚ ਇੱਕ ਨੰਬਰ ਪਲੇਟਫਾਰਮ ਤੇ ਆਪਣੀ ਟ੍ਰੇਨ ਖੜੂ ਖੜੀ ਹੋਈ ਆ, ਦੇਖ ਲੈ ਕਿਵੇਂ ਦੀ ਗੱਲਬਾਤ ਆ ਤੇ ਉੱਥੇ ਜਾ ਕੇ ਦਿਖਾਉਣੇ ਆ ਤੁਹਾਨੂੰ। ਇੱਕ ਜਿਹੜੇ ਆਪਣੇ ਕੋਲ ਬੈਗ ਚੱਕੇ ਹੋਏ ਨੇ ਨਾ ਯਾਰ, ਬਹੁਤ ਪ੍ਰੋਬਲਮ ਆਉਂਦੀ। ਜਿਹੜੀ ਆਹ ਬੈਗ ਹੈ, ਯਾਨੀ ਕਿ ਕਿੱਟ ਨਹੀਂ ਹੈਗੀ, ਕਿੱਟ ਤਾਂ ਜਾਂ ਮੋਢੇ 'ਤੇ ਪੈ ਜਾਂਦੀ ਹੈ। ਕੋਈ ਹੱਲ ਦੱਸਿਓ ਵੀ ਉਹ ਬੈਗ ਬੂਗ ਕਿਹੜਾ ਲਈਏ, ਬਾਹਲੇ ਔਖੇ ਨੇ ਚੱਕਣੇ ਬਾਬੇ ਨੂੰ।
ਉਹ ਆ ਗਿਆ ਆਪਣਾ ਰਾਹ ਪਲੇਟਫਾਰਮ ਇੱਕ ਤੇ ਦੋ। ਤੇ ਆ ਮੈਨੂੰ ਲੱਗਦਾ ਆਹੀ ਆਪਣੀ ਟ੍ਰੇਨ ਬਾਬੇ ਉਹ ਖੜੀ ਹੈ, ਫਰੱਕਾ ਐਕਸਪ੍ਰੈਸ। ਤੇ ਬਾਕੀ ਦੇਖਦੇ ਆ ਬਹਿਣੇ ਆ। ਆਹ ਆ ਗਈ ਆਪਣੀ ਟ੍ਰੇਨ ਫਰੱਕਾ ਐਕਸਪ੍ਰੈਸ। ਇਹ ਤੇ ਆਪਾਂ ਕਰਨੀ ਆ ਯਾਤਰਾ। ਇਹ ਵੀ ਦੱਸਦੇ ਤੁਹਾਨੂੰ ਵੀ ਜਾਵਾਂਗੇ ਕਿੱਧਰ ਨੂੰ। ਜਿਹੜੇ ਹਿਸਾਬ ਨਾਲ ਧੁੱਪ ਆ, ਗਰਮੀ ਲੱਗ ਰਹੀ ਹੈ, ਉਸ ਹਿਸਾਬ ਨਾਲ ਤਾਂ ਐਂ ਲੱਗਦਾ ਸੀਗਾ ਕਿ ਆਪਾਂ ਏਸੀ ਬੁੱਕ ਕਰਾ ਲਈਏ, ਪਰ ਜਿਹੜਾ ਆਪਣਾ ਬੁੱਕ ਕੀਤਾ ਹੋਇਆ ਕੋਚ ਯਾਨੀ ਕਿ ਸਲੀਪਰ ਡੱਬਾ ਹੈ ਐਸ ਫਾਈਵ। ਦੇਖਦੇ ਹਾਂ ਹੁਣ ਆਪਾਂ ਗਾਹਾਂ ਕਰਦੇ ਹਾਂ ਗੱਲਬਾਤ। ਯਾਰ ਬਾਬੇ ਆਹ ਚੀਜ਼ ਦੀ ਬਹੁਤ ਪ੍ਰੋਬਲਮ ਆ ਰਹੀ ਆ, ਉਹਦੀ ਬੈਗ ਚੋਂ ਬੈਗ ਡਿੱਗੀ ਗਏ ਸੀ ਹੁਣ, ਆਹ ਤਣੀਆਂ ਉਹਦੀ ਨਿਕਲ ਜਾਂਦੀਆਂ ਨੇ। ਇੱਕ ਬੈਗ 'ਚ ਸਮਾਨ ਜ਼ਿਆਦਾ, ਬੈਗ ਹੈ ਭਾਰਾ, ਬੜੀ ਪ੍ਰੋਬਲਮ ਆ ਰਹੀ ਹੈ, ਦਿੱਕਤ ਆ ਰਹੀ ਹੈ, ਯਾਨੀ ਕਿ ਅੰਗਰੇਜ਼ੀ ਚੜ੍ਹ ਕੇ ਜਾਂਦਾ ਥੋੜ੍ਹਾ ਜਿਹਾ। ਦੇਖਦੇ ਹਾਂ ਹੁਣ ਕਰਦੇ ਹਾਂ ਇਹਦਾ ਕੋਈ ਹੱਲ। ਲਓ ਵੀ ਮਿੱਤਰੋ, ਇਹ ਹੈਗਾ ਐਸ ਸੈਵਨ ਟ੍ਰੇਨ ਦਾ। ਸਾਫ ਸਫਾਈ ਤਾਂ ਹੈਗਾ, ਆਪਾਂ ਐਨ ਖਾ ਖਾ ਪਾਣ ਥੁੱਕੀ ਜਾਣਗੇ। ਸਾਫ ਸੂਫ ਸਫਾਈ ਦਾ ਜੇ ਯਾਨੀ ਕਿ ਇਹ ਕਰ ਵੀ ਦਿੰਦੇ ਆ, ਰੱਖਦੇ ਰੁਖਦੇ ਨਹੀਂ ਹੈਗੇ ਗੇ। ਗਲਤ ਗੱਲ ਆ ਯਾਰ। ਚਲਾ ਤਾਂ ਖਾਣ ਨਹੀਂ ਮੂੰਹ ਖੜਦਾ ਹੂੰ ਵੀ ਉਰਾਂ ਪਰਾਂ ਮਾੜਾ ਮੋਟਾ ਹਨਾ, ਟ੍ਰੇਨਾਂ ਦੀ ਥੁੱਕੀ ਤੁਰੇ ਜਾਣਗੇ। ਐਸ ਫਾਈਵ ਆ ਗਿਆ ਆਪਣਾ ਡੱਬਾ, ਬਹਿਣੇ ਆਪਾਂ ਸੀਟ ਤੇ। ਤੇ ਲਓ ਵੀ ਮਿੱਤਰੋ, ਵਾਹਿਗੁਰੂ ਕਿਰਪਾ ਕਰੀ, ਰਸਤੇ ਚੜ੍ਹਦੀ ਕਲਾ ਬਖਸ਼ੀ। ਹੂੰ ਤੇ ਸਤਾਹਠ ਸੱਤਰ ਹਾਂ ਮਿੱਤਰੋ ਆਪਣੀ ਸੀਟ ਆ ਉੱਪਰ ਦੀ। ਬਹਿ ਗਏ ਟ੍ਰੇਨ ਦੇ ਵਿੱਚ ਤੇ ਬਾਕੀ ਜਿਹੜਾ ਵੀ ਗਾਹਾਂ ਸੀ ਐਕਸਪੀਰੀਅੰਸ ਹੋਊ, ਜਿਵੇਂ ਜਿਵੇਂ ਵੀ ਹੋਊਗਾ ਹਨਾ, ਤੇ ਦਿਖਾਉਂਦੇ ਜਾਵਾਂਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸਪੋਰਟ ਦੀ ਲੋੜ ਆ। ਜੇ ਤੁਸੀਂ ਸਪੋਰਟ ਕਰੋਗੇ ਤਾਂ ਹੀ ਆਪਣਾ ਚੈਨਲ ਜਾਂ ਕਿਵੇਂ ਗਰੋ ਕਰੂਗਾ ਹਨਾ, ਤਾਂ ਹੀ ਮੈਨੂੰ ਹੌਸਲਾ ਮਿਲੂਗਾ। ਤੇ ਹੁਣ ਕੇਰਾਂ ਤਾਂ ਆਪਾਂ ਮੰਜ਼ਿਲ ਵੱਲ ਤੁਰ ਪਿਆ, ਮਤਲਬ ਕਿ ਰਾਹ ਫੜ ਲਿਆ, ਹੁਣ ਦੇਖਦਾ ਵੀ ਮੰਜ਼ਿਲ ਮਿਲੂ ਜਾਂ ਨਹੀਂ, ਕਿਵੇਂ ਕੀ ਗੱਲਬਾਤ ਆ। ਬਾਕੀ ਤੁਹਾਡੇ ਤੇ ਆਸਾਂ ਨੇ, ਤੁਹਾਨੂੰ ਹੀ ਕਹਿ ਸਕਦਾ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਿਹੜਾ ਆਪਾਂ ਨਵਾਂ ਪੇਜ ਬਣਾਇਆ MUSAFIR, ਉਹਨੂੰ ਫੋਲੋ ਜ਼ਰੂਰ ਕਰ ਦਿਓ। ਉਹਦੇ ਸਾਡੇ ਥੋੜੇ ਕੀ ਥੋੜੇ ਕੀ ਜਾਣੀ ਕਿ ਫੋਲੋ ਹੋਏ ਨੇ ਮੇਰੇ ਹਿਸਾਬ ਨਾਲ ਚਾਲੀ ਕੁ। ਹੁਣ ਤੁਹਾਡੇ ਸਿਰ ਤੇ ਸਾਰਾ ਕੁਝ। ਤੁਹਾਨੂੰ ਮੈਂ ਪਹਿਲਾਂ ਟ੍ਰੇਨ ਦੀ ਸਫਾਈ ਦਿਖਾਉਣਾ ਸਭ ਤੋਂ ਪਹਿਲਾਂ। ਤੇ ਦੇਖੋ ਵੀ ਇਹ ਟ੍ਰੇਨ ਦੀ ਸਫਾਈ ਵਧੀਆ, ਸਫਾਈ ਕਰਮਚਾਰੀਆਂ ਦਾ ਵੀ ਬਹੁਤ ਬਹੁਤ ਦਿਲੋਂ ਤਹਿ ਦਿਲੋਂ ਧੰਨਵਾਦ ਆ ਵੀ ਵਧੀਆ ਸਫਾਈ ਕੀਤੀ ਆ। ਬਾਕੀ ਆਹ ਹਾਲੇ ਉੱਤੇ ਗਈ ਜਾਂ ਗਾਰਡਮੈਂਟ ਰੱਖਿਆ ਹੋਇਆ ਸੀ, ਮੇਰਾ ਬੈਗ ਵੀ ਡਿੱਗ ਗਿਆ, ਖਰਾਬ ਹੋ ਗਿਆ। ਇੱਥੇ ਉਹ ਚੀਜ਼ਾਂ ਜਿਹੀਆਂ ਪਈਆਂ ਸੀ, ਚੱਕ ਕੇ ਮੈਂ ਥੱਲੇ ਸੁੱਟਤੀਆਂ ਸੀਟਾਂ ਸੂਟਾਂ ਦੇ। ਚਲੋ ਕੀ ਕਹਿ ਸਕਦੇ ਆ, ਰੇਲ ਵਾਲੇ ਨੂੰ ਫੀਸਾਂ ਫੂਸਾਂ ਵਧੀਆ ਭਰਾ ਲੈਂਦੇ ਨੇ ਸੀਟਾਂ ਸੂਟਾਂ ਦੀ, ਜ਼ਿਆਦਾ ਉਵੇਂ ਉਹਨਾਂ ਕੰਮ ਵੀ ਕਰੋ ਹਨਾ। ਤੇ ਬਾਕੀ ਕੋਈ ਗੱਲ ਨਹੀਂ, ਚੱਲ ਆਪਾਂ ਨੂੰ ਕੀ ਆ, ਆਪਾਂ ਰੇਲਵੇ ਵਾਲੇ ਨਾਲ ਕਾਹਦੀ ਖਾਤਰ ਉਹ ਕਰਨਾ ਬੈੱਡ। ਤੇ ਜਿਹੜੀ ਵੀ ਹੁਣ ਵੀਡੀਓ ਆਊਗੀ, ਤੇ ਆਪਾਂ ਜਾ ਰਹੇ ਆ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਬਿਹਾਰ ਦੇ ਵਿੱਚ, ਤੇ ਦੇਖਦੇ ਆ ਕਿਵੇਂ ਦਾ ਐਕਸਪੀਰੀਅੰਸ ਰਹੂਗਾ ਤੇ ਕਿਵੇਂ ਦੇ ਲੋਕ ਮਿਲਣਗੇ ਜਾਂ ਉੱਧਰ ਕਿਵੇਂ ਦਾ ਮਾਹੌਲ ਹੋਊਗਾ। ਤੇ ਜੁੜੇ ਰਹੋ ਵੀਡੀਓ ਦੇ ਨਾਲ ਐਂਡ ਤੱਕ ਹਨਾ। ਤੇ ਪਹਿਲੀ ਵਾਰ ਜਾ ਰਿਹਾ ਮੈਂ, ਕਦੇ ਗਿਆ ਨਹੀਂ ਇੱਧਰ ਬਿਹਾਰ ਏਰੀਏ ਦੇ ਵਿੱਚ। ਤੇ ਜਿਵੇਂ ਕੋਈ ਮੈਂ ਹੁਣ ਬਲੌਗ ਪਾਉਂਗਾ ਜਾਣ ਤੋਂ ਪਹਿਲਾਂ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਕਈ ਵਾਰ ਕੋਈ ਦਿੱਕਤ ਪਰੇਸ਼ਾਨੀ ਹੋਈ, ਫਿਰ ਬੰਦਾ ਉਸ ਹਿਸਾਬ ਨਾਲ ਆਪਦਾ ਹਨਾ ਆਪਦਾ ਤਿਆਰ ਰਹਿੰਦਾ, ਜਾਣੀ ਕਿ ਗੌਰ ਰੱਖਦਾ। ਤੇ ਬਾਕੀ ਮਿਲਦੇ ਆ। ਇੱਕ ਤੁਹਾਨੂੰ ਚੀਜ਼ ਦਿਖਾਵਾਂ ਮਿੱਤਰੋ, ਤੇ ਜਿਹੜੀ ਗੱਡੀ ਤੇ ਆਪਾਂ ਜਾਣਾ ਨਾ, ਆਹ ਦੇਖੋ ਤੇਜਾ ਸਿੰਘ ਹੈ ਹੀ ਨਹੀਂ। ਇਹ ਖੜ ਜਾਓ, ਆਹ ਦੇਖੋ ਕਮਾਲ ਹੋ ਗਈ। ਇੱਕ ਆਹ ਖੜਾ ਤੇਜਾ ਸਿੰਘ, ਇੱਕ ਆਹ ਸੀ। ਤੇ ਜਿਹੜੀ ਗੱਡੀ ਤੇ ਆਪਾਂ ਜਾਣਾ ਉੱਥੇ ਹੈ ਹੀ ਨਹੀਂ ਤੇਜਾ ਸਿੰਘ, ਜਾਵਾਂਗੇ ਕਿਵੇਂ? ਤੇ ਆਪਾਂ ਖੜੇ ਆ ਬਠਿੰਡਾ ਜੰਕਸ਼ਨ, ਇੱਥੇ ਬਠਿੰਡਾ ਕੈਂਟ ਵੀ ਆ। ਤੇ ਬਠਿੰਡਾ ਜੰਕਸ਼ਨ ਦਿਖਾਉਣਾ ਤੁਹਾਨੂੰ। ਦੇਖੋ ਮਿੱਤਰੋ, ਇਹ ਹੈ ਬਠਿੰਡਾ ਜੰਕਸ਼ਨ, ਇੱਥੋਂ ਆਪਣੀ ਗੱਡੀ ਚੱਲੂਗਾ। ਇੱਥੇ ਵਧੀਆ ਵੱਡਾ ਰੇਲਵੇ ਸਟੇਸ਼ਨ ਆ, ਜਾਣੀ ਕਿ ਛੋਟਾ ਮੋਟਾ ਨਹੀਂ ਹੈਗਾ।
ਇੱਕ ਹੋਰ ਜਾਣੀ ਕਿ ਜੇ ਕੋਈ ਪਟਨਾ ਸਾਹਿਬ ਗਿਆ, ਉੱਥੇ ਜੋ ਵੀ ਸੰਬੰਧਿਤ ਗੁਰਦੁਆਰੇ ਨੇ ਨਾਲ ਧਾਰਮਿਕ, ਵੀ ਕਿੱਥੇ ਕਿੱਥੇ ਨੇਗੇ ਤੇ ਕਿਹੜੀਆਂ ਕਿਹੜੀਆਂ ਯਾਨੀ ਕਿ ਦੇਖਣ ਯੋਗ ਚੀਜ਼ਾਂ ਨੇ ਉੱਥੇ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤਾਂ ਜੋ ਪਤਾ ਲੱਗ ਜੇ। ਕਈ ਵਾਰ ਬੰਦਾ ਵਗ ਜਾਂਦਾ, ਕੋਈ ਚੀਜ਼ਾਂ ਰਹਿ ਜਾਂਦੀਆਂ ਨੇ, ਫਿਰ ਉਹ ਚੀਜ਼ ਮਨ ਜੇ 'ਚ ਰਹਿ ਜਾਂਦੀ ਹੈ ਵੀ ਯਾਰ ਮੈਂ ਉੱਥੇ ਗਿਆ ਨਹੀਂ, ਹਨਾ। ਤੇ ਜ਼ਰੂਰ ਦੱਸ ਦਿਓ ਕਮੈਂਟ ਕਰਕੇ ਵੀ ਕਿਹੜੀਆਂ ਕਿਹੜੀਆਂ ਕਿੱਥੇ ਕਿੱਥੇ ਯਾਨੀ ਕਿ ਘੁੰਮਣ ਯੋਗ ਤੇ ਜਿਹੜੀਆਂ ਤੁਹਾਨੂੰ ਦਿਖਾ ਸਕੀਏ ਵੀਡੀਓ ਦੇ ਵਿੱਚ, ਤੇ ਕਮੈਂਟ ਜ਼ਰੂਰ ਕਰਿਓ। ਹੁਣ ਆਪਾਂ ਚਾਹ ਚੂ ਪੀਂਦੇ ਆ, ਫਿਰ ਦੇਖਦੇ ਆ ਗੱਲਬਾਤ। ਆਪਣੀ ਰੇਲ ਗੱਡੀ ਤੁਰੂਗੀ ਤਿੰਨ ਵਜੇ, ਤਿੰਨ ਵਜੇ ਦਾ ਟਾਈਮ ਆ ਤੇ ਗਿਆਰਾਂ ਵੱਜ ਕੇ ਤੇਰਾਂ ਚੌਦਾਂ ਮਿੰਟਾਂ ਤੇ ਪਟਨਾ ਸਾਹਿਬ ਲਾ ਦੂ। ਬਾਕੀ ਲੇਟ ਫੇਟ ਹੋਊ ਉਹ ਕਹਿ ਨਹੀਂ ਸਕਦੇ। ਫਰੱਕਾ ਐਕਸਪ੍ਰੈਸ ਬਠਿੰਡੇ ਤੋਂ ਚੱਲਦੀ ਆ ਇਹ, ਤਿੰਨ ਵਜੇ ਚੱਲਦੀ ਆ। ਜੇ ਆਪਾਂ ਤਤਕਾਲ ਦੇ ਵਿੱਚ ਯਾਨੀ ਕਿ ਟਿਕਟ ਬੁੱਕ ਕਰਾਉਣਾ, ਇੱਕ ਸੌ ਅਠਾਹਠ ਸੀਟਾਂ ਹੁੰਦੀਆਂ, ਮੌਜ ਨਾਲ ਹੋ ਜਾਂਦੀਆਂ ਨੇ ਸਲੀਪਰ ਤੇ ਬਾਕੀ ਏਸੀ ਵਗੈਰਾ ਹਨਾ। ਆਪਾਂ ਸਲੀਪਰ ਬੁੱਕ ਕਰਾਈ ਹੋਈ ਆ।